ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਜਿੰਨੇ ਵੀ ਮੇਰੇ ਡਰਾਈਵਰ ਭਰਾ ਦੇਖ ਰਹੇ ਆ ਹਨਾ, ਜਿੰਨੇ ਵੀ ਲੋਕ ਦੇਖ ਰਹੇ ਆ। ਇੱਕ ਕੱਲ੍ਹ ਵੀਰੇ ਇਨਸੀਡੈਂਟ ਹੋਇਆ ਸੀ, ਰਾਤ ਵੀਡੀਓ ਵੀ ਪਾਈ ਸੀ ਫੇਸਬੁੱਕ ਤੇ ਤੇ ਗੱਡੀ ਸੀਗੀ ਨਾ ਆਪਣੇ ਬ੍ਰਦਰ ਦੀ, ਮੇਰੇ ਦੀ ਬੜੇ ਦੀ ਹਿੱਟ ਹੋ ਗਈ। ਤੇ ਕੱਲ੍ਹ ਇੱਕ ਚੀਜ਼ ਵੀਰੇ ਬਹੁਤ ਵਧੀਆ ਲੱਗੀ ਹਨਾ, ਇੱਕ ਗਰੁੱਪ 'ਚ ਡਿਬੇਟ ਪਾਈ ਤੇ ਤਕਰੀਬਨ ਸਾਡੇ ਕੋਲੇ ਪੰਜ ਦਸ ਮਿੰਟ 'ਚ ਨਾ ਤਕਰੀਬਨ ਜਿਹੜਾ ਵੀ ਗੱਡੀ ਵਾਲਾ ਭਰਾ ਲੰਘਦਾ ਸੀਗਾ, ਹਮੇਸ਼ਾ ਦੇਖ ਕੇ ਰੁਕ ਜਾਂਦਾ ਸੀ ਸਾਨੂੰ, ਸਾਡੇ ਨਾਲ ਖੜ੍ਹੇ ਆ। ਤੇ ਇੱਕ ਸਪੈਸ਼ਲ ਮੈਂ ਵੀਰੇ ਧੰਨਵਾਦ ਕਰਨਾ ਚਾਹੁੰਦਾ ਕੁਨਾਲ ਸ਼ਰਮਾ ਜੀ ਦਾ, ਜੋ ਹਨਾ ਡਰਾਈਵਰ ਏਕਤਾ ਯੂਨੀਅਨ ਦੇ ਪ੍ਰਧਾਨ ਨੇ। ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਸਾਡੇ ਨਾਲ ਐਂਡ ਤੱਕ ਨਾ ਥਾਣੇ ਤੱਕ ਗਏ ਤੇ ਜੋ ਵੀ ਸਾਡਾ ਰਾਜੀਨਾਮਾ ਹੋਇਆ ਉਹਦੇ ਵਿੱਚ ਮੇਨ ਹਨਾ ਯੋਗਦਾਨ ਉਹਨਾਂ ਦਾ ਰਿਹਾ। ਤੇ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਵੀ ਮੇਰੇ ਆਏ, ਸਾਰਿਆਂ ਦਾ ਵੀਰੇ ਦਿਲੋਂ ਧੰਨਵਾਦ। ਆਈਂ ਵੀਰੇ ਏਕਾ ਬਣਾ ਕੇ ਰੱਖਿਆ ਕਰੋ, ਠੀਕ ਆ ਨਾ? ਕੋਈ ਵੀ ਆਪਾਂ ਨੂੰ ਇੱਦਾਂ ਤੰਗ ਪਰੇਸ਼ਾਨ ਨਹੀਂ ਕਰ ਸਕਦਾ, ਧੱਕਾ ਨਹੀਂ ਕਰ ਸਕਦਾ ਆਪਣੇ ਨਾਲ। ਜਦੋਂ ਵੀ ਕੋਈ ਲੋੜ ਪੈਂਦੀ ਆ ਤਾਂ ਮੇਰਾ ਭਰਾ ਹਮੇਸ਼ਾ ਨਾਲ ਖੜੋ, ਏਕਤਾ ਦਿਖਾਓ ਆਪਣੀ, ਇਕਜੁੱਟ 'ਚ ਹੀ ਵੀਰੇ ਸਾਰਾ ਕੁਛ ਆ। ਇਕਜੁੱਟ ਹੋ ਕੇ ਆਪਾਂ ਸਾਰੇ ਇੱਕ ਦੂਜੇ ਵੀਰਾਂ ਦਾ ਸਾਥ ਦਈਏ। ਇੰਨਾ ਕਹਿ ਕੇ ਵੀਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਬੇਨਤੀ ਹੈ ਵੀਰੇ, ਵੀਡੀਓ ਨੂੰ ਵੱਧ ਤੋਂ ਵੱਧ ਮੇਰਾ ਭਰਾ ਸ਼ੇਅਰ ਕਰਿਓ ਡਰਾਈਵਰ ਭਰਾਵਾਂ ਤਾਈਂ, ਤੇ ਉਹਨਾਂ ਨੂੰ ਵੀ ਪਤਾ ਲੱਗੇ ਹਨਾ ਵੀ ਜਿਹੜੇ ਨਹੀਂ ਵੀ ਆਏ ਵੀਰੇ ਉਹਨਾਂ ਦਾ ਵੀ ਧੰਨਵਾਦ ਆ, ਠੀਕ ਆ। ਜਿਹੜੇ ਪਹੁੰਚੇ ਆ ਉਹਨਾਂ ਦਾ ਤਾਂ ਵੀਰੇ ਹੈਗਾ ਹੀ ਹੈਗਾ ਵਾ। ਤੇ ਮੇਰਾ ਭਰਾ ਸਾਰੇ ਇੱਕ ਦੂਜੇ ਦਾ ਸਾਥ ਦਿਓ, ਰਲ ਮਿਲ ਕੇ ਚੱਲੋ ਵੀਰੇ, ਤਾਂ ਹੀ ਵੀਰੇ ਕੁਛ ਨਾ ਕੁਛ ਨਾ ਆਪਾਂ ਨੂੰ ਪੱਲੇ ਪੈਣਾ ਆਪਣੇ। ਤੇ ਇੰਨਾ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।